ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਬਾਈ ਅੱਜ ਦੱਸਿਓ ਵੀ ਮੁੰਡਾ ਸੋਹਣਾ ਲੱਗਦਾ ਕਿ ਨਹੀਂ, ਜਦ ਦਾੜੀ ਦੂੜੀ ਕੱਟੀ ਆ। ਤਾਂ ਨੂੰ ਮੂੰਹ ਚੱਕ ਓਏ। ਹਾਂ, ਹੁਣ ਜੱਚਦਾ ਮੁੰਡਾ।
ਵਰਿੰਦਰ।
ਆਹ ਹੈਗਾ ਵਰਿੰਦਰ ਸਿੰਘ, ਵਰਿੰਦਰ ਸਿੰਘ ਬਾਬੂ।
ਉਹਦਾ ਕੱਚਾ ਨਾਮ ਆ ਮੇਰਾ।
ਆ ਜਾਂਦੀ ਹਰਲੀਨ।
ਇਹ ਉਸਦੀ ਸਿਸਟਰ ਸਿਸਟਰ ਇਸ ਕਮਾਨ।
ਜ਼ਿਆਦਾ ਇੰਗਲਿਸ਼ ਬੋਲਦਾ ਚਾਚਾ।
ਹੁਣ ਗੁੱਸੇ ਹੋ ਗਈ, ਗੁੱਸੇ ਹੋ ਗਈ, ਗੁੱਸੇ ਹੋ ਗਈ।
ਆ ਜਾ, ਉਹਦਾ ਵੀਡੀਓ ਬਹੁਤ ਬਣਾਉਂਦੀ ਆ ਮੂਰੇ ਹੋ ਹੋ ਕੇ।
Come on, sister.
ਸੁਣਾ ਬਾਈ ਲਾਡੀ ਗੱਲਬਾਤ ਕੋਈ।
ਗੱਲਬਾਤ ਕੀ ਆ, ਗੱਲਬਾਤ ਤਾਂ ਫਿਰ ਕੀ ਆ।
ਲਾਡੀ ਮਗਰ ਮੁੜਿਆ ਤੂੰ, ਮੂਹਰੇ ਉਧਰ ਕਾਹਤੇ ਜਾਂਦੀ ਆ? ਤੂੰ ਸਾਫ ਆ। ਬਸ ਇਹਦੀ ਸਿਹਤ ਨੂੰ ਚੱਕੀ ਚੱਲ। ਆ ਇੱਥੋਂ ਚੱਕ, ਹਾਂ ਇਧਰੋਂ। ਉਹ ਪਰੋਂ ਨਾ ਚੱਕੀ, ਦੱਸਾਂ ਕਿਵੇਂ ਆ? ਆ ਕਰੀ ਸਿੱਧੀ ਇਧਰੋਂ ਵਾਟਾ ਜਿਹੜੀ। ਬਾ ਪਰੇ ਹੋਇਆ ਤੂੰ, ਤੂੰ ਜ਼ਰੂਰੀ ਵਿੱਚ ਵੜਨਾ ਵਾ?
ਮਜ਼ੇ ਹੁੰਦੇ ਆ।
ਅਭੀ ਤੂੰ ਮੈਨੂੰ ਬੈਨ ਨਹੀਂ ਕਰ।
ਤੂੰ ਅੱਡ ਮਕੈਨ ਕੀ ਕਰਦਾ ਵਾ? ਇਹ ਤੂੰ ਤਸੀਆਂ ਸਾਲੀਆਂ ਜਿਹੜਾ ਜੀਆਂ ਯਾਰ, ਇਹ
ਤੂੰ ਤਾਂ ਇੱਥੇ ਲੱਗਿਆ ਸੀ।
ਲੱਗਿਆ ਹੀ ਹੋਊਗਾ, ਪਤਾ ਨਹੀਂ।
ਹਾਂ ਬਾਬੂ, ਨਹੀਂ ਲੱਗਿਆ ਹੋਣਾ।
ਇੱਧਰ ਸਾਈਡ ਤੇ ਕੰਧ।
ਅਭੀ ਤੂੰ ਮੈਂ ਨੰਬਰ ਵੀ ਨਹੀਂ।